ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਜਿਹੜੀ ਬੇਨਤੀ ਕਰਨੀ ਹੈ ਨਾ ਪਹਿਲਾਂ ਮੇਰਾ ਰਾਤਾਸੀ ਵੀ ਪਿਆਰ ਨਾਲ ਬੋਲਾਂ ਪਰ ਨਹੀਂ ਪਿਆਰ ਦੀ ਭਾਸ਼ਾ ਇਹਨਾਂ ਲੋਕਾਂ ਨੂੰ ਪਸੰਦ ਆਉਂਦੀ ਨਹੀਂ ਜਿੰਨਾਂ ਤੱਕ ਵੀਡੀਓ ਭੇਜਣੀ ਹੈ ਨਹੀਂ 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 ਮੈਨੂੰ ਸੁਣਨ ਵਾਲੇ ਨਹੀਂ ਮੈਂ ਗੱਲ ਕਰਦਾ ਜਿਨ੍ਹਾਂ ਦੇ ਖਿਲਾਫ ਵਿੜਗ ਹੋਏ ਇਹੀ ਕਹਿਣਾ ਹੁੰਦਾ ਹੈ ਉਹਨਾਂ ਨੂੰ ਸਮਝ ਨਹੀਂ ਆਉਂਦੀ ਪਿਆਰ ਦੀ ਭਾਸ਼ਾ ਦੀ ਕਿਉਂਕਿ ਉਹ ਕਹਿੰਦੇ ਹੁੰਦੇ ਆ ਅਸੀਂ ਸੌਦਾ ਲਾ ਦੇਾਂਗੇ ਅਸੀਂ ਤਿਆਰੀ ਕਰਨ ਡਏ ਆ ਉਹਨਾਂ ਨੂੰ ਭਾਸ਼ਾ ਇਦਾਂ ਹੀ ਸਮਝ ਆਉਂਦੀ ਹੈ ਅੱਛਾ ਅਮਰੀਕਾ ਤੋਂ ਅਮਰਤਪਾਲ ਦੀ ਮੂਤਪਾਲ ਦੀ ਇੱਕ ਭੇੜ ਨੇ ਫੋਨ ਕੀਤਾ ਹੈਗਾ ਤਾਂ ਬੰਦਾ ਹੀ ਉਹ ਭੇਡ ਤਾਂ ਫਿਰ ਕਹਿਣਾ ਪੈਂਦਾ ਜਦੋਂ ਪਸ਼ੂਆਂ ਵਾਲੀ ਭੇਡਾਂ ਵਾਲੀ ਗੱਲ ਕਰ ਰਹੀ ਹੈ ਫਿਰ ਭੇਡ ਕਹਿਣ ਦਾ ਸਵਾਦ ਹੀ ਵੱਖਰਾ ਹੈ ਮੂੰਹ ਜਾ ਭਰਦਾ ਜਦੋਂ ਭੇਡ ਕਹੀਦਾ ਇਹਨਾਂ ਨੂੰ ਸਵਾਦ ਇਹਨਾਂ ਨੂੰ ਵੀ ਆਉਂਦਾ ਹੈ ਅੱਛਾ ਇਹ ਨਾ ਬੰਦੇ ਹਰਾਮਖੋਰ ਨੇ ਉਦਾਂ ਨਹੀਂ ਇਹ ਪੰਜ ਚਾਰ ਇਕੱਠੇ ਬਹਿ ਕੇ ਸੁਣਦੇ ਆ ਫਿਰ ਬਾਰਕਾਂ ਦੇ ਵਿੱਚ ਇੱਕ ਦੂਜੇ ਨੂੰ ਭੇਜਣਗੇ ਮੈਸਜ ਕਰਕੇ ਆ ਸੁਣੋ ਗਿਆਨੀ ਕੀ ਕਹਿੰਦਾ ਫਿਰ ਇਦਾਂ ਅੱਛਾ ਮੈਨੂੰ ਦੱਸਣ ਵਾਲੇ ਦੱਸ ਦਿੰਦੇ ਵੀ ਕਹਿੰਦੇ ਜੀ ਹੁਣ ਤੁਹਾਡੀ ਵੀਡੀਓ ਸੁਣੀ ਜਾਂਦੇ ਆ ਤੇ ਗਾਲਾਂ ਵੀ ਕੱਢੀ ਜਾਂਦੇ ਕਹਿੰਦਾ ਗਿਆਨੀ ਜੀ ਅਮਰਪਾਲ ਨੇ ਤੁਹਾਡਾ ਕੀ ਵਿਗਾੜਤਾ ਤੇ ਮੈਂ ਖਰੀ ਸਵਾਰ ਕੀ ਦੇ ਤਾਈ ਵੀ ਦੱਸ ਦਵਾਂ ਕਹਿੰਦਾ ਜੀ ਉਹ ਨਸ਼ੇ ਛਡਾਉਂਦਾ ਸੀ ਮੈਂ ਕਿਹਦੇ ਛਡਾਏ ਨਸ਼ੇ ਮੈਗੇ ਲਿਛ ਦਿਓ ਕਹਿੰਦਾ ਜੀ ਫੁਰੇਕ ਪਿੰਡ ਵਿੱਚ ਪੰਜ ਚਾਰ ਮੁੰਡੇ ਅਮਰ ਸ਼ਾਹ ਕੇ ਗੁਰੂ ਵਾਲੇ ਬਣ ਗਏ ਮੇਰੇ ਜਿਹੜਾ ਨੇਪਾਲ ਤੋਂ ਆਇਆ ਪਤਾ ਨਹੀਂ ਬੰਗਾਲ ਤੋਂ ਆਇਆ ਜਿਹੜਾ ਕਹਿੰਦੇ ਗੁਰੂ ਵਾਲੇ ਬਣ ਗਏ ਵੀਰ ਜੀ ਲੋਕ ਤਾਂ ਉਹਨੂੰ ਪ੍ਰਚਾਰਕ ਸਮਝ ਨਹੀਂ ਆਉਂਦੇ ਵੱਡੇ ਵੱਡੇ ਢਾਟੇ ਗੁਣ ਗਾਈ ਜਾਂਦੇ ਕਹਿੰਦੇ ਗੁਰੂ ਵਾਲੇ ਬਣ ਗਏ ਉਹਨੇ ਕੀ ਗਲਤ ਕਹਿਤਾ ਉਹਨੂੰ ਚੋਲੇ ਦੇ ਕੇ ਆਏ ਨੇ ਕਿਰਪਾਨਾਂ ਦੇ ਕੇ ਆਏ ਨੇ ਸ੍ਰੀ ਸਾਹਿਬ ਦੇ ਕੇ ਆਏ ਨੇ ਉਹ ਪਤਾ ਹੀ ਕਹਿੰਦਾ ਉਹ ਨਹਿਰ ਤੇ ਜਾ ਖੜ ਜਾਂਦਾ ਸਾਧ ਸੰਗਤ ਜੀ ਮੈਂ ਇੱਕ ਬੇਨਤੀ ਕਰਦਾ ਹੈਗਾ ਚਣ-ਚਣ ਕੇ ਮੈਂ ਧਾਰਾ ਕੱਢਦਾ ਸੀ ਅੱਜ ਮੈਂ ਐਨਕ ਲਾਈ ਹੈਗੀ ਜੇ ਤੁਹਾਨੂੰ ਤਰਾਜ ਹੋਵੇ ਤਾਂ ਮੈਂ ਐਨਕ ਲਾ ਦਿੰਨਾ ਉਹਦਾ ਉਹਦਾ ਜਵੜੀਆਂ ਮਾਰੀ ਜਾਂਦਾ ਲੋਕ ਤਾਂ ਉਹਨੂੰ ਪ੍ਰਚਾਰਕ ਬਣਾਈ ਬੈਠੇ ਅਮਰਤਪਾਲ ਕੌਣ ਸੀ ਅਛਾ ਮੈਂ ਖਾ ਜਦੋਂ ਮੈਂ ਪੁੱਛਿਆ ਨਾ ਵੀ ਅਮਰਤ ਕਿਨੂੰ ਸ਼ਿਕਾਇਤ ਨਸ਼ੇ ਕਿਦਿਸ ਡਾਇ ਹੈ ਗਿਣਨ ਲੱਗਾ ਮੇਰੇ ਕੋਲੇ ਤੇ ਫਿਰ ਮੈਂ ਖਾ ਉਹਦੇ ਭਰਾ ਦਾ ਨਾਮ ਕੀ ਹੈ ਮੈਂ ਕਿਹਾ ਮੈਂ ਦੱਸ ਦਿੰਦਾ ਹੈਪੀ ਕਹਿੰਦਾ ਜੀ ਸਿੱਧਾ ਕਹੋ ਨਾ ਲਉਦਾ ਮੈਂ ਨਾ ਕਹ ਲਈਏ ਭਾਈ ਉਹ ਤਾਂ ਕਿਰਪਾਨ ਪਾ ਕੇ ਆਪਣੀ ਮਰਜ਼ੀ ਨਾਲ ਜਲੂਸ ਕੱਢਦਾ ਸੀ ਉਹ ਤਾਂ ਉਹ ਤਾਂ ਕੁਲਪ ਪਲਾਉਂਦਾ ਸੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਉਹ ਬੰਦਾ ਮੂੰਹ ਦੇ ਵਿੱਚ ਕੁਲਪ ਪਾ ਕੇ ਬਹਿੰਦਾ ਸੀ ਉਹਨ ਦਾ ਅਮਰ ਛਕਿਆ ਨਹੀਂ ਉਹਦਾ ਨਸ਼ਾ ਛੱਡਿਆ ਨਹੀਂ ਤੇ ਫਿਰ ਫੋਨ ਕੱਟਦਾ ਫੋਨ ਕੱਟ ਕੇ ਫਿਰ 2 ਮਿੰਟਾਂ ਬਾਅਦ ਕਿਸੇ ਹੋਰ ਨੰਬਰ ਤੋਂ ਫੋਨ ਕਰ ਲਿਆ ਫਿਰ ਜਨ ਕਿ ਮੂਰਖ ਬਣਾਵੇ ਫਿਰ ਵਾਜ ਬਦਲ ਲਈ ਤੇ ਮੈਂ ਸਮਝ ਗਿਆ ਮਖੇ ਇਹ ਉਹੀ ਹਰਾਮਖੋਰ ਹੈ 2 ਮਿੰਟਾਂ ਬਾਅਦ ਨੰਬਰ ਹੋਰ ਤੋਂ ਕਰ ਰਿਹਾ ਤੇ ਫਿਰ ਮੈਂ ਮਾਨਤਨ ਚੰਗੀ ਤਰ੍ਹਾਂ ਕੀਤਾ ਪਹਿਲਾਂ ਚਲ ਹੁਣ ਇੱਥੇ ਤਾਂ ਗਾਲਾਂ ਕੱਢ ਨਹੀਂ ਸਕਦੇ ਆਪਾਂ ਉਦੋਂ ਵਧੀਆ ਮਾਨਤਨ ਕੀਤਾ ਫਿਰ ਕਹਿੰਦਾ ਜੀ ਮੈਂ ਆਪਣੇ ਘਰ ਵਾਲੀ ਨੂੰ ਦੱਸੂਗਾ ਵੀ ਗਿਆਨੀ ਬੂਟਾ ਸਿੰਘ ਦਾ ਗਾਣਾ ਕੱਢਦੇ। ਤੇ ਘਰ ਵਾਲੀ ਕਿਤੇ ਪਿੱਛੇ ਖੜੀ ਹੋਣੀ ਆ ਉਹ ਬੋਲ ਪਈ। ਉਹ ਕਹਿੰਦੀ ਹਰਾਮਖੋਰਾ ਮੈਂ ਤੈਨੂੰ ਜਾਣਦੀ ਆ ਘਰ ਵਾਲੀ ਦੀ ਆ ਵਾਸਤੇ ਪਿਛੋਂ ਦੇ। ਇਹ ਸੱਚ ਹੈ। ਸੁਣ ਲਿਓ ਜੀ ਵੀਡੀਓ ਹਾਂ। ਸ਼ਾਇਦ ਤੁਹਾਨੂੰ ਮਣੀ ਮੋਟੀ ਸ਼ਰਮ ਆ ਜੇ। ਪਤਾ ਕੀ ਕਹਿੰਦੇ? ਕਹਿੰਦੇ ਸਾਡੇ ਘਰੇ ਤਾਂ ਜੀ ਗੁਰੂ ਸਾਹਿਬ ਪ੍ਰਕਾਸ਼ ਕੀਤਾ ਹੋਇਆ। ਹੁਣ ਤੁਸੀਂ ਕੀ ਕਹੋਗੇ ਵੀ ਇਹਨਾਂ ਦਾ ਗੁਰੂ ਦੇ ਨਾਲ ਕੋਈ ਲੈਣਾ ਦੇਣਾ ਹੈ ਮਤਲਬ ਜੇ ਤੁਹਾਡੇ ਘਰੇ ਗੁਰੂ ਸਾਹਿਬ ਪ੍ਰਕਾਸ਼ ਕੀਤਾ ਹੋਇਆ ਹੈ ਤਾਂ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜੇ ਗਾਲਾਂ ਕੱਢ ਰਹੇ ਹੋ ਕੀ ਕਹਿੰਦਾ ਕਹਿੰਦਾ ਸੋਢੀ ਕੁੜੀ ਕਿੱਥੇ ਵਿਆਹੀ ਹੈ ਇਹ ਗੱਲ ਕਹੀ ਆ ਅਸੀਂ ਇਹਨਾਂ ਹਰਾਮਕੋਰਾ ਦੀ ਨਾ ਮੈਂ ਰਿਕਾਰਡਿੰਗ ਰੱਖਦਾ ਹਾਂ ਪਰ ਕਈ ਵਾਰੀ ਇਦਾਂ ਮਹਿਸੂਸ ਹੁੰਦਾ ਵੀ ਯਾਰ ਸਾਡੀਆਂ ਧੀਆ ਭੈਣਾਂ ਨੇ ਉਹਨਾਂ ਤੱਕ ਆਵਾਜ਼ ਜਾਣੀ ਹੈ ਵੀ ਕਿਉਂ ਅਸੀਂ ਆਪਣਾ ਢਿੱਡ ਨੰਗਾ ਕਰਨਾ ਕਈ ਵਾਰੀ ਇਦਾਂ ਸੋਚ ਲਈਦਾ ਹੁਣ ਮੈਂ ਜਿਹੜੀ ਗੱਲ ਕਹਿਣ ਲੱਗਾ ਨਾ ਇਦਾਂ ਥੋੜਾ ਜਿਹਾ ਧਿਆਨ ਦਿਓ ਇੱਕ ਡੇਢ ਦਿਨ ਹੀ ਮੈਂ ਪ੍ਰਵਾਹ ਕਰਦਾ ਇਹ ਬਹੁਤ ਨੇ ਜਦੋਂ ਕਹਿੰਦੇ ਸੀ ਨਾ ਇਹ ਗੋਲ ਕਚੋਰਾ ਫਲਾਨਾ ਤੇ ਮਕਾ ਇਹਨਾਂ ਦਾ ਮਕਸਦ ਉਦੋਂ ਵੀ ਇਦਾਂ ਸੀ ਵੀ ਇਹ ਬੰਦਾ ਚੁੱਪ ਕਰਕੇ ਬੈਠੇ ਕਿਉਂ ਬਾਈ ਉਹ ਚੁੱਪ ਕਰਕੇ ਬੈਠ ਗਏ ਅਜ ਤਾਂ ਬੋਲ ਹੀ ਜਾਣਾ ਹੈ ਮਰ ਜੋ ਕੰਦਾ ਟੱਕਰਾ ਮਾਰ ਕੇ ਜੋ ਮਰਜੀ ਕਰੋ ਸਾਨੂੰ ਨਹੀਂ ਬੋਲਣ ਨੂੰ ਕੋਈ ਬੰਦ ਕਰਾ ਸਕਦਾ ਅਜ ਤਾਂ ਤੁਹਾਨੂੰ ਸਵਾਲ ਕਰਨੇ ਨੇ ਜਵਾਬ ਹੁੰਦਾ ਦੇ ਦਿਆ ਕਰੋ ਤਨੇ ਭੜਾਂ ਦਾ ਕੰਮ ਕੀ ਹੁੰਦਾ ਛਪੜਾਂ ਦੇ ਜਾਣਾ ਹੁੰਦਾ ਗੰਦਗੀ ਤੇ ਰੱਜ ਰੁੱਜ ਕੇ ਫਿਰ ਪਾਣੀ ਪੀਣਾ ਹੁੰਦਾ ਥੋੜਾ ਕੰਮ ਹੀ ਇਹ ਹੈ ਜਿਹੜੇ ਹੁਣ ਗੱਲ ਕਹਿਣੀ ਹੈ ਉਹ ਹਾਜ਼ਮੀ ਹੋਣੀ ਨਹੀਂ ਅਮਰਪਾਲ ਦੀ ਮਾਤਾ ਕੀ ਨਾਂ ਹੈ ਜੀ ਮਾਤਾ ਬਲਵਿੰਦਰ ਕੌਰ ਤੇ ਉਹਨੇ ਕਹਿੰਦੇ ਅਮਰੀਕਾ ਕਿਸਨੂੰ ਫੋਨ ਕੀਤਾ ਫੋਨ ਕਰਕੇ ਕਹਿੰਦੀ ਸਾਡਾ ਜਿਹੜਾ ਖਰਚਾ ਹੈ ਨਾ ਉਹ ਬਹੁਤ ਜ਼ਿਆਦਾ ਹੈ ਹੁਣ ਇਹਨਾਂ ਨੂੰ ਇਦਾਂ ਲੱਗਦਾ ਹੁੰਦਾ ਵੀ ਸਾਰੇ ਬੰਦੇ ਜਿਹੜੇ ਫੋਨ ਚੱਕ ਲੈਂਦੇ ਵੀ ਸ਼ਾਇਦ ਭੇਡਾ ਹੀ ਹੋਣਗੇ। ਕਈ ਬੰਦੇ ਚੁੱਚਲਕ ਹੁੰਦੇ ਆ। ਉਹ ਰਿਕਾਰਡਿੰਗ ਕਰ ਲੈਂਦੇ ਮੂਰੇ। ਉਹ ਫਿਰ ਜਵਾਬ ਵੀ ਦਿੰਦੇ ਆ। ਉਹ ਕਹਿੰਦਾ ਜੀ ਖਰਚਾ ਕਿੰਨਾ ਕਹੇ? ਮਹੀਨੇ ਦਾ ਕਹਿੰਦੀ ਲਗਭਗ 7.5 ਲੱਖ ਹੋ ਹੀ ਜਾਂਦਾ ਹੈ। ਦੇਖੋ 25000 ਰੋਜ਼ ਦਾ ਹੋ ਗਿਆ। ਜਿਹੜੇ ਬੰਦੇ ਹੁਣ 25000 ਇੱਕ ਦਿਨ ਦਾ ਖਰਚਾ ਕਰਦੇ ਨੇ ਤੇ ਜਦੋਂ ਇਹ ਕੌਮ ਦੇ ਜਰਨੈਲ ਬਣ ਗਏ ਤੇ ਫਿਰ ਕੀ ਕਰਨਗੇ ਫਿਰ ਕੀ ਕਰਨਗੇ ਇਹਦਾ ਮਤਲਬ ਫਿਰ ਤਾਂ ਪਟਿਆਲੇ ਵਾਲੇ ਰਾਜੇ ਵਾਂਗੂ ਰਾਜ ਕਰਨਗੇ ਫਿਰ ਤਾਂ ਇਹਨਾਂ ਨੇ ਬੰਦੇ ਨੂੰ ਬੰਦਾ ਸਮਝਣਾ ਹੀ ਕੋਈ ਨਹੀਂ ਜਿਹੜੇ ਬੰਦੇ ਹੁਣ ਸ਼ਰੀਆਮ ਕਹਿੰਦੇ ਸੌਦਾ ਲਾ ਦੇਾਂਗੇ ਗੈਂਗਸਟਰਾਂ ਦੇ ਨਾਲ ਸਬੰਧ ਨੇ ਬੰਦੇ ਮਰਵਾ ਰਹੇ ਨੇ ਲੁੱਟਾਂ ਖੋਹਾਂ ਦਾ ਪੈਸਾ ਇਹਨਾਂ ਦੇ ਕੋਲੇ ਆ ਰਿਹਾ ਹੈ ਜੇ ਕਿਤੇ ਰਾਜ ਆ ਜੇ ਮਾੜਾ ਮੋਟਾ ਇਹਨਾਂ ਦੇ ਹੱਥ ਵਿੱਚ ਫਿਰ ਕੀ ਕਰਨਗੇ ਬੰਦੇ ਅੱਛਾ ਇੱਕ ਪਿਆਰ ਨਾਲ ਬੇਨਤੀ ਉਹਨਾਂ ਲੋਕਾਂ ਨੂੰ ਕਰਨੀ ਹੈ ਜਿਹੜੇ ਬੰਦੇ ਮੈਨੂੰ ਫੋਨ ਕਰਕੇ ਕਹਿਣਗੇ ਆਹ ਵੀਡੀਓ ਬਣਾਓ ਜੀ ਅੱਜ ਅਸੀਂ ਕਿਸੇ ਦੇ ਪਿਓ ਦੇ ਗੁਲਾਮ ਨਹੀਂ ਵੀ ਮੈਂ ਤੁਹਾਡੇ ਕਹਿੰਦੇ ਵੀਡੀਓ ਬਣਾਉਂ ਮੈਂ ਜਿਹੜੀ ਕਰਤੂਤ ਵੇਖਦਾ ਨਾ ਮੈਨੂੰ ਲੱਗਦਾ ਹੁੰਦਾ ਵੀ ਆਹ ਕਰਤੂਤ ਦੱਸਣੀ ਜ਼ਰੂਰੀ ਹੈ ਮੈਂ ਉਹੀ ਕਰਤੂਤ ਦੱਸਦਾ ਮੇਰੇ ਫੋਨ ਤੇ ਹਜ਼ਾਰ ਹਜ਼ਾਰ ਮੈਸੇਜ ਹੁੰਦਾ ਰੋਜ਼ ਦਾ ਚੈੱਕ ਕਰ ਲਿਓ ਕਦੇ ਮੈਂ ਜਣੇ ਖਣ ਦੇ ਕਹਿੰਦੇ ਬੋਲਦਾ ਨਹੀਂ ਅਸੀਂ ਕਿਤੇ ਗੁਲਾਮ ਨਹੀਂ ਅਸੀਂ ਆਪਣੀ ਅਕਲ ਵਰਤਦੇ ਹਾਂ ਅੱਛਾ ਜਦੋਂ ਇਹਨਾਂ ਦੀ ਗੱਲ ਆਪਾਂ ਕਰਦੇ ਆਂ ਉਦੋਂ ਕਈ ਬੰਦੇ ਸੁਝਾਅ ਦੇਣਗੇ ਗਿਆਨੀ ਜੀ ਤੁਹਾਡਾ ਦੌੜਾ ਬਹੁਤ ਵਧੀਆ ਪੱਗ ਵਧੀਆ ਬੰਦਿਓ ਤੁਸੀਂ ਚਿਹਰਾ ਵਧੀਆ ਬੱਬਰ ਸ਼ੇਰ ਹੋ ਤੁਸੀਂ ਤੁਸੀਂ ਕੌਮ ਦੇ ਜਰਨੈਲ ਤੁਹਾਡੀ ਕੌਮ ਨੂੰ ਲੋੜ ਹੈ ਤੁਹਾਡੀ ਪੰਥ ਨੂੰ ਲੋੜ ਹੈ ਜਾਨਕਿ ਪੰਪ ਮਾਰਨਗੇ ਵੀ ਫੂਕ ਵਿੱਚ ਆ ਜਾਏ ਤੇ ਫਿਰ ਆਪਣੇ ਆਪ ਨੂੰ ਕੌਮ ਦਾ ਜਰਨੈਲ ਕਹਿੰਦੇ ਵੀ ਜਵੇਂ ਸਾਡੇ ਬੂਤ ਪਾਲ ਨੇ ਕਹਿਤਾ ਸੀ ਜਿਵੇਂ ਸਾਡਾ ਮੂਤਪਾਲ ਜਿਵੇਂ ਸੇਮਾ ਮੂਰੇ ਆ ਕੇ ਹੁਣ ਖੜੇ ਹੁੰਦਾ ਇਹ ਆਈ ਨਾਲ ਬਣੀ ਆ ਏਦਾਂ ਕਰ ਕਮਲ ਮਾਰਦਾ ਹੁੰਦਾ ਵੀ ਏਦਾਂ ਇਹ ਮਾਰਨ ਲੱਗਦੀ ਅਸੀਂ ਨਹੀਂ ਕਮਲ ਮਾਰਦੇ ਜੀ ਅਸੀਂ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਵੀ ਬਚੋ ਹਰਾਮਖੋਰਾ ਤੋਂ ਬਚੋ ਨਸ਼ਿਆਂ ਤੋਂ ਬਚੋ ਗੁੰਡਾਗਰਦੀ ਤੋਂ ਬਚੋ ਭੇਡਾਂ ਬਣ ਕੇ ਇਹਨਾਂ ਮੂਰੇ ਨਾ ਲੱਗੋ ਇਹ ਤਾਂ ਇਹ ਕਹਿੰਨੇ ਆ ਵੀ ਜਿਹੜਿਆ ਰਾਜਮਾਤਾ ਵਾਰਸ ਪਾਈ ਫਿਰਦੀ ਆ ਨਾ ਜਿਹੜੇ ਕਹਿੰਦੀ ਆ ਸੰਗਤ ਕਰਨ ਡਈ ਜੇ ਅਸੀਂ ਕਰਨ ਡਏ ਆ ਇਹਨੂੰ ਤਾਂ ਬਚੋ ਇੱਦਾਂ ਇੱਦਾਂ ਕਹਿੰਦੇ ਆ ਅਸੀਂ ਮਰਵਾਉਂਦੇ ਨਹੀਂ ਕਹਿੰਦਾ ਕਹਿੰਦਾ ਇਹਨਾਂ ਦੇ ਫੜ ਕੇ ਛਿੱਤਰ ਫੇਰੋ ਤੁਹਾਨੂੰ ਗੁੰਮਰਾਹ ਕਰਦੇ ਆ ਕੌਮ ਦੇ ਨਾਂ ਤੇ ਲੁੱਟਿਆ ਤੁਹਾਨੂੰ ਜਿਹਦੀ ਵੀ ਧੌਣ ਵਿੱਚ ਕਿੱਲਾ ਹੋਇਆ ਤਾਂ ਜਵਾਬ ਦੇ ਦਿਓ ਤੇ ਨਹੀਂ ਵੀਡੀਓ ਸੁਣਨ ਤੋਂ ਪਹਿਲਾਂ ਸਾਵਣ ਰੱਖ ਲਿਆ ਕਰੋ ਕੋਣੀ ਦੇਸੀ ਕਿਉਂ ਹੁੰਦਾ ਤਾਂ ਠੀਕ ਹੈ ਨਹੀਂ ਤੇਲ ਰੱਖ ਲਿਆ ਕਰੋ ਕਈ ਵਾਰੀ ਪੁੱਠੇ ਸਿੱਦੇ ਸਾਧੇ ਹੱਥ ਲੱਗ ਜਾਂਦਾ ਹੁੰਦਾ ਫਿਰ ਬੰਦਾ ਤੜਪਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ